330, 40, 50, 60, 70, 80, 90, 400, 10, 20, ਪੱਕੀ ਬੋਲੀ 420।
70। ਯਾਰ ਗਲਤ ਨਹੀਂ ਕੰਮ ਕਰਨਾ। 70 ਬੋਲੀ ਪੱਕੀ ਜੇ, ਛੋੜ ਕੋ ਨਹੀਂ ਗਏ, ਪੱਕੀ ਬੋਲੀ ਏ ਨਾ।
300, ਲੈ 300, ਲੈ 300, 44 ਗੱਟੇ।
300 ਤੋਂ
ਬਈ ਮੰਨ ਕੇ ਚਲੋ ਮੇਰਾ ਆਲੂ 300 ਵਿਕ ਜਾਂਦਾ ਬੋਲੀ ਤੇ ਜੀ, ਹਨਾ? ਇਹਦੇ ਚ ਮਤਲਬ ਕਿਸਾਨ ਨੂੰ ਕਿੰਨੇ ਕੁ ਮਿਲਦੇ ਜੀ? ਇਹਦੇ ਚ ਆੜਤ ਵਗੈਰਾ ਪੈਂਦੀ ਹੈ ਜੀ ਜਿਵੇਂ? ਆ ਬਾਈ ਡਾਇਮੰਡ ਆਲੂ ਆ ਗਿਆ ਹਨਾ, ਜਿਹਨੂੰ ਤੁਸੀਂ ਉਡੀਕੀ ਜਾਂਦੇ ਸੀ ਡਾਇਮੰਡ ਆਲੂ ਬਾਈ। ਇਹਦੀ ਬੋਲੀ ਵੇਖਦੇ ਆ ਬਾਈ ਕਿੱਥੋਂ ਤੱਕ ਜਾਂਦੀ ਹੈ। ਪਹਿਲਾਂ ਸੀਗਾ ਪੁਖਰਾਜ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ। ਤੇ ਅੱਜ ਨਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਹਨਾ। ਫਿਰੋਜ਼ਪੁਰ ਬੋਲੀ ਲੱਗੀ ਜਾਂਦੀ ਹੈ ਜੀ ਆਲੂਆਂ ਦੀ। ਪਿੱਛੇ ਨਾ ਚਿੱਟਾ ਆਲੂ, LR ਆਲੂ, ਸਾਰੇ ਤਰ੍ਹਾਂ ਦੇ ਆਲੂ ਬਾਈ ਇੱਥੇ ਆਏ ਹੋਏ ਆ ਬਾਈ ਹਨਾ। ਤੇ ਮੇਨ ਫਿਰੋਜ਼ਪੁਰ ਮੰਡੀ ਪਿਛਲੀ ਵੀਡੀਓ ਦੱਸਿਆ ਸੀ ਤੁਹਾਨੂੰ, ਗੜ੍ਹ ਆ ਜਾਂਦਾ ਬਾਈ, ਜਿੱਥੋਂ ਇੱਥੋਂ ਲੋਡਿੰਗ ਹੋ ਕੇ ਸਾਰੇ ਆਲ ਓਵਰ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਆਲੂ ਪਹੁੰਚਦਾ ਰਹਿੰਦਾ ਹਨਾ। ਤੇ ਅੱਜ ਦਾ ਤਾਜ਼ਾ ਰੇਟ ਤੁਹਾਨੂੰ ਵਿਖਾਉਣ ਲੱਗਿਆ। ਅੱਜ ਤਰੀਕ ਹੋ ਗਈ ਬਾਈ ਜਿਹੜੀ 13 ਫਰਵਰੀ 2025 ਹੈ ਨਾ, ਤੇ ਵਾਰ ਹੋ ਗਿਆ ਬਾਈ ਜੀ ਅੱਜ ਵੀਰਵਾਰ ਹੈ ਨਾ, ਵੀਰਵਾਰ ਹੋ ਗਿਆ। ਤੇ ਆਜੋ ਕਰਾਂ ਦੀ ਵੇਨੇ। ਹੋਰ ਬਾਈ ਕੀ ਹਾਲ ਚਾਲ ਹੈ? ਠੀਕ ਹੈ ਵਧੀਆ ਆਪਣੀਆਂ ਸਾਰਿਆਂ ਦੀਆਂ। ਲਓ ਬਾਈ ਆਜੋ ਕਰਾਂ ਦੀ ਵੇਖੀਏ ਬਾਈ ਹਨਾ, ਬੋਲੀ ਸ਼ੁਰੂ ਹੋਈ ਜਾਂਦੀ ਹੈ। ਇਧਰ ਸਾਹਮਣੇ ਵੇਖ, ਇਧਰ ਆਲੂ ਵੇਖ ਬਾਈ ਇਧਰ।
ਆ ਵੇਖ ਲਓ ਆਲੂ ਮੋਟਾ ਕੁਆਲਿਟੀ ਬਾਈ ਹਨਾ।
160 ਗੱਟੇ।
ਤੇ ਦੇਖਦੇ
230, 40, 40, 50, 250, 250, 60, 60, 60, 260, 260,
ਵੱਧ ਗਿਆ ਰੇਟ।
ਬਾਈ ਲਓ।
260, 65, 65।
Pendu Kitta ਬਾਈ।
70। ਯਾਰ ਗਲਤ ਨਹੀਂ ਕੰਮ ਕਰਨਾ। 70 ਬੋਲੀ ਪੱਕੀ ਜੇ, ਛੋੜ ਕੋ ਨਹੀਂ ਗਏ, ਪੱਕੀ ਬੋਲੀ ਏ ਨਾ। 70, 270, ਜਾਏ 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 ਜਾਏ, 270 ਚਾਚਾ ਜੀ, 270, ਜਾਏ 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 ਜਾਏ, ਓਕੇ ਬਾਦਸ਼ਾਹ।
ਲੈ ਬਾਈ 270 ਰੁਪਏ ਲੱਗ ਗਿਆ ਹਨਾ।
ਹਾਂਜੀ।
ਤੇ ਵੈਸੇ ਸਿਰਾ ਰੇਟ ਅੱਜ ਬਾਈ ਕਿੰਨਾ? 310 ਗਿਆ ਜੀ।
300, 300 ਰੁਪਏ।
300 ਰੁਪਏ ਜਿਹੜਾ ਸਿਰਾ ਰੇਟ ਆਲੂ ਦਾ ਚੱਲੀ ਜਾਂਦਾ ਬਾਈ ਹਨਾ। ਕੁਆਲਿਟੀ ਦੇ ਸਿਰ ਤੇ ਮਿੱਤਰੋ ਰੇਟ ਲੱਗਦਾ, ਜਿਹੋ ਜਿਹਾ ਗੁੜ ਪਾਓਗੇ ਓਨਾ ਕੁ ਮਿੱਠਾ ਬਾਈ ਹਨਾ। ਆ ਜਾ ਬਾਈ ਕਰਾਂ ਦੀ ਅਗਲੀ ਕੁਆਲਿਟੀ ਵੇਨੇ ਇੱਕ
160 ਗੱਟੇ।
160 ਗੱਟੇ ਬਾਈ ਇਹਦੇ ਵੀ, ਆਹ ਵੇਖੋ।
160 ਗੱਟੇ।
ਲਓ ਬਾਈ।
210, 210।
210।
ਛੋੜ ਕੋਈ ਨਹੀਂ, ਪੱਕੀ ਬੋਲੀ ਏ। ਹਾਂਜੀ, 210, 210, ਯਾਰ ਸਾਈਕਲ ਟੈਨਸ਼ਨ ਨਹੀਂ।
ਸਾਡੇ ਵਾਰੀ ਆਣ ਕੇ ਪੱਕੀ ਹੋ ਗਈ।
210, 40, 50, 55, 60, 260, 160 ਗੱਟੇ, 260, 65, 65, 65, 265। ਜੈ ਮਣੀ 65, 70, ਜੈ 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 70, 270। ਹਾਂਜੀ ਸਾਈਕਲ ਜੈ ਜੈ 70, 70, ਜੈ ਬਾਬਾ ਜੀ ਜੈ 70। ਲਵਾ ਗੱਟਾ ਕੀ ਯਾਰ, ਆਹ ਪਾਲਾ ਇਹਨੂੰ ਕੀ ਯਾਰ।
ਹੋਰ ਕਹਿੰਦੇ ਸੈਂਪਲ ਵੇਖਣ ਵਾਲੇ, ਇਹਦੇ ਚ ਨਹੀਂ ਪਤਾ ਲੱਗਦਾ ਹਨਾ।
70,
ਇੱਕ ਗੱਟਾ ਹੋਰ ਸੈਂਪਲ ਲਵਾ ਕੇ ਵੇਂਦੇ ਬਾਈ ਉਹਨੇ।
70,
ਬਹੁਤ ਪੁਰਾਣਾ ਬੰਦਾ ਲੇਬਰ ਵਾਲਾ ਜੀ। ਹਾਂ, ਇਹ ਭਰਤਾ ਵਿਚਾਰੇ ਨੂੰ ਮਿੱਟੀ ਨੇ।
70,
ਚੱਲ
70,
ਆਓ ਬੱਲੇ, ਜੱਗੂ ਦੀ ਫੋਟੋ ਵੀ ਆਵੇ। ਕਰਤਾ ਮਸ਼ਹੂਰ ਜੱਗੂ, ਜੱਗੂ ਕਰਤਾ ਮਸ਼ਹੂਰ ਹੱਥ ਨੂੰ ਅੱਜ।
270, 70, ਚੈੱਕ ਕਰ ਮਾਲ 70। ਜੈ ਬਾਬਾ ਜੀ ਪਾ ਦਈਏ ਪੰਜ, ਕੁਛ ਨਹੀਂ ਹੁੰਦਾ। 70, 70, 160, 270।
ਲਓ ਬਾਈ,
ਜੈ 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 ਚਲੇ 270। ਹਾਂ ਹਾਂ, ਪੱਕੀ ਬੋਲੀ, ਪੱਕੀ ਬਿਲਕੁਲ ਲੋਇਰ ਕੀ। 70, ਜੈ ਜੈ ਜੈ, ਓਕੇ ਮਨੀ ਬਾਦਸ਼ਾਹ।
ਲਓ ਬਾਈ 270 ਰੁਪਏ ਆ ਲੱਗ ਗਿਆ ਬਾਈ ਹਨਾ।
ਬਈ ਮੰਨ ਕੇ ਚਲੋ ਮੇਰਾ ਆਲੂ 300 ਵਿਕ ਜਾਂਦਾ ਬੋਲੀ ਤੇ ਜੀ ਹਨਾ, ਇਹਦੇ ਚ ਮਤਲਬ ਕਿਸਾਨ ਨੂੰ ਕਿੰਨੇ ਕੁ ਮਿਲਦੇ ਜੀ?
ਹਾਂਜੀ,
ਇਹਦੇ ਚ ਆੜਤ ਵਗੈਰਾ ਪੈਂਦੀ ਹੈ ਜੀ?
ਇਹਦੇ 'ਚ ਬਾਈ ਜੀ ਆਪਦੀ ਨਹੀਂ, ਇਹਨੂੰ ਪੂਰਾ ਮਿਲਦਾ ਜੀ ਕਿਸਾਨ ਨੂੰ ਪੈਸੇ।
ਜਿਵੇਂ ਮੰਨ ਕੇ ਚਲੋ 300 ਰੁਪਈਆ ਲੱਗ ਗਿਆ ਜੀ, ਉਹਨੂੰ 300 ਦੇ ਹਿਸਾਬ ਇਹਦੇ 'ਚ
ਉਹ ਬਾਈ ਜੀ ਜਿਹੜਾ ਵਪਾਰੀ ਲਊਗਾ ਨਾ ਅੱਗੇ, ਉਹਨੂੰ ਆੜਤ ਲੱਗਦੀ ਹੈ ਜੀ।
ਉਹਨੂੰ ਆੜਤ ਲੱਗਦੀ 7% ਜਿਹੜੀ ਮਾਰਕੀਟ ਕਮੇਟੀ ਦੀ,
ਹਾਂ ਹਾਂ, ਜ਼ਿਮੀਂਦਾਰ ਦਾ ਜਿਹੜਾ ਇੱਥੇ ਰੇਟ ਲੱਗ ਗਿਆ ਉਹਨੂੰ ਮਿਲ ਜੂਗਾ।
ਉਹਨੂੰ ਉੱਕਾ ਪੁੱਕਾ ਹਨਾ। ਤੇ ਜਿਹੜੇ ਵਿੱਚ ਛੋਟ ਛੱਪਾ ਆਉਣੇ ਹੁੰਦੇ ਆ ਬਾਈ, ਜਿਵੇਂ ਇਹ ਪੱਕੀ ਬੋਲੀ ਹੈ।
ਹਾਂਜੀ ਹਾਂਜੀ, ਉਹ ਨਹੀਂ ਨਹੀਂ, ਇਹ ਪੱਕੀ ਬੋਲੀ ਹੈ ਜੀ। ਹਾਂਜੀ,
ਕਈ ਵਾਰੀ ਵਿੱਚੋਂ ਮੰਨ ਲਓ ਕਈ ਵਾਰੀ ਛੋਟ ਵਾਲੀ ਵੀ ਬੋਲੀ ਹੋ ਜਾਂਦੀ ਹੈ ਜੀ, ਉਹ ਫਿਰ ਕਹਿਣਾ
ਛੋਟ ਵਾਲੀ ਬੋਲੀ ਨਾ ਉਹ ਕਈ ਵਾਰੀ ਨਹੀਂ ਹੁੰਦੀ, ਕਈ ਵਾਰੀ ਕਈ ਕਰਦੇ ਆੜਤੀਏ, ਉਹ ਪਹਿਲਾਂ ਦੱਸ ਦਿੰਦੇ ਵੀ ਇੰਨੀ ਛੋਟ ਆ ਜੀ।
ਠੀਕ ਹੈ, ਇੰਨੀ ਛੋਟ 20-30 ਰੁਪਏ ਦੀ ਛੋਟ ਹੁੰਦੀ ਹੈ ਜਾਨੀ ਹਨਾ।
ਹਾਂ ਹਾਂ, 20-30 ਰੁਪਏ। ਹਾਂਜੀ
ਜੇ ਅਗਲਾ 150 ਬੋਲਦਾ ਤੇ ਅਗਲਾ 170 ਬੋਲਦਾ, ਉਹ 20 ਛੱਡੇ ਜਾਂਦੇ ਆ ਜੀ।
ਹਾਂ,
ਠੀਕ ਹੈ ਜੀ, ਜੇ 170 ਬੋਲਦਾ ਹਨਾ, ਸਹੀ ਹੈ ਜੀ, ਸਹੀ ਹੈ।
ਅਸੀਂ ਨਾਲ ਦੀ ਨਾਲ ਬੋਲੀ ਨੋਟ ਕਰ ਰਹੇ ਹਾਂ।
ਤੇ ਇਹਦੇ ਚ ਆੜਤ ਕੋਈ ਨਹੀਂ ਗੀ, ਆੜਤ ਕਿਸਾਨ ਨੂੰ ਕੋਈ ਨਹੀਂ।
ਜ਼ਿਮੀਂਦਾਰ ਨੂੰ ਕੋਈ ਨਹੀਂ ਗੀ, ਜਿਹੜਾ ਵਪਾਰੀ ਖਰੀਦੇਗਾ ਉਹਨੂੰ ਤਾਂ ਲੱਗੇਗੀ।
ਹਾਂ ਸਹੀ ਹੈ ਜੀ, ਸਹੀ ਹੈ, ਸਹੀ ਹੈ, ਸਹੀ। ਕਈ ਵੀਰ ਭਰਾ ਕਮੈਂਟ ਕਰਦੇ ਸੀ ਇਹਨਾਂ, ਕਹਿੰਦੇ ਜਾਣਕਾਰੀ ਜ਼ਰੂਰ ਦਿਓ।
ਹਾਂਜੀ ਠੀਕ ਹੈ ਜੀ,
ਠੀਕ ਹੈ
ਬਾਈ ਜੀ।
ਧੰਨਵਾਦ ਬਾਈ ਜੀ।
ਜੇ ਕੋਈ ਵੀਰ ਭਰਾ ਇੱਥੇ ਆਲੂ ਲਿਆਉਣਾ ਚਾਹੁੰਦਾ ਜਾਂ ਖਰੀਦਣਾ ਨਾ, ਤੁਹਾਡਾ ਨੰਬਰ ਕਿੰਨਾ ਆ ਗਿਆ ਜੀ? ਆਪਣਾ ਨੰਬਰ ਜ਼ਰੂਰ ਦੇ ਦਿਓ।
ਮੇਰਾ ਲਿਖੋ ਜੀ 7009417717, 17717।
70094 17717।
ਅਸੀਂ ਮਾਰਕੀਟ ਕਮੇਟੀ ਮੁਲਾਜ਼ਮ ਹਾਂ ਜੀ।
ਸਹੀ ਹੈ ਜੀ, ਮਾਰਕੀਟ ਕਮੇਟੀ ਮੁਲਾਜ਼ਮ ਆ ਗਏ ਹਨਾ, ਸਹੀ ਹੈ ਜੀ।
ਠੀਕ ਹੈ ਜੀ, ਹਾਂਜੀ।
ਅਰੁਣ ਕੁਆਲਿਟੀ ਲਾਲ ਆਲੂ ਆ ਗਿਆ ਬਾਈ, ਜਿਹੜੀ ਤੁਹਾਨੂੰ ਵੈਰਾਈਟੀ ਵਿਖਾਈ ਨਾ, ਵੇਖ ਇੱਧਰ ਕੁਆਲਿਟੀ ਬਹੁਤ ਸ਼ਾਨਦਾਰ ਆ ਗਈ ਬਾਈ, ਵੇਖ ਇੱਧਰ। ਲੈ ਬਾਈ, ਪਹਿਲਾਂ ਚਿੱਟੇ ਆਲੂ ਦੀ ਬੋਲੀ ਵਿਖਾਈ, ਹੁਣ ਵੇਖੋ ਇੱਧਰ ਲਾਲ ਆਲੂ ਦੀ ਬੋਲੀ।
ਹਿਸਾਬ ਨਾਲ ਬੋਲੀ ਆ ਕੈਮਰੇ,
ਹਿਸਾਬ ਨਾਲ ਬੋਲੀ, ਦਿਲ ਦੇ ਭੇਤ ਖੋਲੀ ਬਾਈ।
ਬੋਲੋ ਹੀ ਬੋਲੋ, ਗੱਟਾ ਇੱਕ ਹੋਰ ਲਿਆ। ਬੋਲੋ ਹੀ ਬੋਲੋ।
ਬੋਲੋ ਜੀ।
ਇਹਦੀ ਆਵਾਜ਼ ਉੱਚੀ ਆਣੀ ਹੈ ਇਹਦੀ।
ਨਹੀਂ ਨਹੀਂ, ਬੋਲੋ ਜੀ।
ਆਏ ਹਾਏ ਹਾਏ,
44 ਗੱਟੇ ਜੱਗੇ ਭਾਜੀ, ਲਾਲ ਆਲੂ 44 ਗੱਟੇ। ਗੱਟਾ ਹੋਰ ਲਵਾ ਦੇ। ਪੱਕੀ ਬੋਲੀ, ਪੱਕੀ।
ਪੱਕੀ ਬੋਲੀ। ਲਓ ਜੀ
ਲੈ 300, ਲੈ 300, ਲੈ 300, 44 ਗੱਟੇ।
300 ਤੋਂ ਬੋਲੀ ਸ਼ੁਰੂ ਹੋ ਗਈ ਭਾਈ, ਨਜ਼ਾਰਾ ਹੀ ਨਜ਼ਾਰਾ ਹੀ ਨਜ਼ਾਰਾ।
ਲੈ 5, 10, ਪੱਕੀ ਬੋਲੀ 20, 30, 330, 40, 50, 60,
ਹਾਂ
70, 80, 90, 400,
ਹਾਂ।
400, 400, 410, 20, ਪੱਕੀ ਬੋਲੀ 420, 30, 25, 425, 425, 425।
ਬਾਈ ਬਾਈ
ਤੁਸੀਂ ਵੀ ਬੋਲੋ ਪੰਜ, ਤੁਸੀਂ ਬੋਲੋ।
ਵਾਪਸ ਹੋ ਜਾਂਦਾ।
ਜਾ ਕੁਛ ਹੋ
425, 425, ਪੱਕੀ ਬੋਲੀ। 425, 425 ਜੱਗੇ।
ਆਲ ਵਰਲਡ ਆਲ ਵਰਲਡ ਚ
425, 430, 30, 430, 430, 430, 444 ਗੱਟੇ।
ਵੀਡੀਓ ਆਲ ਵਰਲਡ ਚ ਆਣੀ ਜਾਂਦੀ। ਗਾਲ ਨਾ ਕੱਢੀ ਨਾਲ ਹੁਣ ਕੈਮਰਾ ਚੱਲਦਾ। ਉਹ ਗਾਲ ਗਾਲ ਹੀ
430, 430, 430, 430।
ਉਹ ਗਾਲ
ਹਾਂਜੀ ਬਾਬਾ ਜੀ, ਹਾਂਜੀ।
ਲੱਗੇ 4
430, 430, 35, 435, 435।
ਹਾਂ ਚੱਕੋ
ਕੰਮ ਨਹੀਂ।
ਅਜੇ ਮੰਦਾ
435। ਆਲੂ ਬਹੁਤ ਵਧੀਆ ਜੀ।
ਅਜੇ ਮੰਦਾ ਹੀ ਕੰਮ
435, 435, 435, 435। ਸਰਦਾਰ ਜੀ, 435।
ਪੱਕੀ ਹੈ ਕਿ ਝੂਠ ਹੈ? ਬੋਲੀ ਪੱਕੀ ਹੈ ਕਿ ਝੂਠ ਹੈ?
ਹਾਂਜੀ, ਪੱਕੀ ਪੱਕੀ। 435। ਹਾਂਜੀ ਹਾਂਜੀ ਹਾਂਜੀ। 435।
435 ਰੁਪਏ ਤੇ ਬੋਲੀ ਖੜੀ ਆ ਬਾਈ।
ਹਾਂਜੀ। 40, 40,
40 ਹੋ ਗਿਆ।
ਹਾਂ ਬਣ ਗਿਆ ਕੰਮ।
40, 440, 440, 400।
ਆਲ ਜਾਣੀ ਵੀਡੀਓ ਆਲ ਵਰਲਡ ਚ।
ਪੱਕੀ ਬੋਲੀ। 440, 440, 400। ਖੱਟੋ ਜੀ।
ਲੈ ਬਾਈ, 440 ਰੁਪਏ ਨੂੰ ਬਾਈ ਜਿਹੜਾ ਇਹ ਰੇਟ ਲੱਗ ਗਿਆ ਬਾਈ।
440 ਰੁਪਏ ਨਾ, 400 ਕੈਮਰੇ ਸਾਹਮਣੇ ਆਈ।
ਲਓ ਬਾਈ, ਲਾਲ ਆਲੂ 440 ਸਿਰਾ ਰੇਟ ਜਿਹੜੀ ਇੱਕ ਵਾਲੇ ਇੱਕ ਪਹਿਲੀ ਟਰਾਲੀ ਦੀ ਬੋਲੀ ਜਿਹੜੀ ਲਾਲ ਆਲੂ ਦੀ ਹੋਈ ਆ ਬਾਈ, ਹਨਾ।
440, 440। ਪੱਕੀ ਬੋਲੀ।
ਅਰੁਣ ਕੁਆਲਿਟੀ ਆ ਬਾਈ, LR ਨਾ ਸਮਝ ਲਓ, ਇਹ ਅਰੁਣ ਕੁਆਲਿਟੀ ਸੀਗੀ ਇਹ।
ਮੈਂ ਗੱਟਾ ਕੀ ਕਰਨਾ ਤੂੰ?
ਫੇਰ ਆ ਗਿਆ ਲਾਲ ਆਲੂ, ਅਰੁਣ ਕੁਆਲਿਟੀ ਆ ਗਿਆ ਬਾਈ ਇਹ।
ਹਾਂਜੀ ਹਾਂਜੀ, ਬੋਲੋ ਆਵਾਜ਼ ਦਿਓ ਜੀ।
ਵੇਖ ਇੱਧਰ ਕਰਾਂ ਦੀ, ਵੇਖ ਇੱਧਰ ਕੁਆਲਿਟੀ ਬਾਈ।
165 ਗੱਟੇ, 165 ਗੱਟੇ, 165 ਗੱਟੇ ਬਈ।
ਲੈ ਬਾਈ, ਆਹ ਵੇਖੋ ਆਲੂ ਇੱਧਰ, ਸਿਰਾ ਕੁਆਲਿਟੀ ਬਾਈ।
ਹਾਂਜੀ, 310, 15, 315, 320। ਹਾਂਜੀ, 320, 320, 320। ਔਰ ਰਿੰਕੂ 320, ਇੱਧਰ ਆ ਯਾਰ ਹੁਣ।
ਇਹ ਬਾਈ ਤੁਹਾਨੂੰ ਦੱਸ ਦਈਏ ਰੇਟ ਕਿਉਂ ਘਟਦਾ ਨਾ, ਆਹ ਚੀਜ਼ ਵੇਖਿਆ ਕਰੋ ਇੱਕ ਵਿੱਚ, ਆਹ ਚੀਜ਼ ਵੇਖ ਇੱਧਰ ਬਾਈ,
320, 165 ਗੱਟੇ ਜੀ। 320, 320, 30, 330, ਨਾ ਪੱਕੀ ਬੋਲੀ।
ਆ ਵਿੱਚ ਆਏ ਆ ਜਾਂਦੇ ਬਾਈ ਜਿਹੜੇ ਦਾ ਰੇਟ ਘਟ ਜਾਂਦਾ।
330, 330, 330।
ਆਹ ਮੇਰਾ ਵੀਰ ਭਰਾ ਥੋੜੀ ਛੰਟਾ ਛਟਾਈ ਕਰਿਆ ਕਰੋ ਵਧੀਆ।
ਹਾਂਜੀ, 330 ਜੱਗਿਆ। 35, 35, 40, 45, 50, 55, 355, 60, 65, 80, 85, 90, 95, 400, 5, 10 ਜਾਏ 410। ਅਜੇ ਕਸਰ ਹੈਗੀ ਏ। 410 ਜਾਏ, 410 ਜਾਏ। ਆ ਜੱਗਿਆ, ਉਹ ਜੱਗਿਆ, 410 ਜਾਏ। ਬੋਲਣਾ ਜਾਏ, ਜਾਏ, ਜਾਏ। 410 ਜਾਏ, ਬੋਲਣਾ ਜੀ, ਜਾਏ ਜੀ। 410 ਜਾਏ। ਆ ਜੱਗਿਆ, ਬੋਲਣਾ ਤੂੰ ਜੈ ਫਿਰ ਢਿੱਲਾ ਅੱਜ ਗੱਲ ਕੀ ਏ? ਜੈ 410, 410 ਜਾਏ।
ਦੀ ਬੋਲੀ ਏ।
ਅੱਛਾ, ਨਹੀਂ ਨਹੀਂ, ਬੋਲੀ ਬਾਹਰ। 410 ਜਾਏ, ਬੋਲਣਾ ਜਾਈ। ਹਾਂਜੀ, ਖੱਟੋ ਜੀ।
ਲੈ ਬਾਈ 410 ਰੁਪਏ ਆਲੂ ਵਿਕ ਗਿਆ ਬਾਈ। ਵੇਖੋ ਕੁਆਲਿਟੀ ਹੈ ਨਾ ਬਾਈ। ਤੇ ਜੇ ਕਿਸੇ ਵੀਰ ਭਰਾ ਨੇ ਆਲੂ ਖਰੀਦਣੇ ਬਾਈ, ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ ਜਾਂ ਕਾਰਡ ਨੰਬਰ ਜ਼ਰੂਰ।
ਹਾਂਜੀ, 98153 45156 ਜੀ।
98143, 98153 45156।
53 45156।
ਕੀ?
Kirpal Singh and Sons, ਦੁਕਾਨ ਨੰਬਰ 47।
Kirpal Singh and Sons ਨਾ ਜੇ, ਦੁਕਾਨ ਨੰਬਰ 47 ਜਿੱਥੇ ਬੋਲੀ ਹੋਈ ਆ ਬਾਈ।
ਹਾਂਜੀ ਹਾਂਜੀ
ਜੇ ਕਿਸੇ ਵੀਰ ਭਰਾ ਨੂੰ ਆਲੂ ਦੀ ਲੋੜ ਹੁੰਦੀ ਆ, ਕਨੈਕਟ ਬਾਈ ਨਾਲ ਕਰ ਲਿਓ ਜਾਂ ਖਰੀਦਣਾ ਹੋਵੇ। ਠੀਕ ਆ ਬਾਈ ਜੀ, ਓਕੇ ਬਾਈ ਜੀ, ਮਿਹਰਬਾਨੀ ਭਰਾ।
ਹਾਂਜੀ, ਠੀਕ ਹੈ ਸਰ, ਓਕੇ।
ਲਓ ਬਾਈ,
ਲੈ ਬਾਈ ਡਾਇਮੰਡ ਆਲੂ ਆ ਗਿਆ ਹਨਾ, ਜਿਹਨੂੰ ਤੁਸੀਂ ਡੀਕੀ ਜਾਂਦੇ ਸੀ ਡਾਇਮੰਡ ਆਲੂ ਬਾਈ।
ਇਹਦੀ ਬੋਲੀ ਵੇਖਦੇ ਆ ਬਾਈ ਕਿੱਥੋਂ ਤੱਕ ਜਾਂਦੀ ਹੈ। ਪਹਿਲਾਂ ਸੀਗਾ ਪਖਰਾਜ।
ਗੱਟਾ ਲਵਾਣਾ ਲਵਾ ਸਕਦੇ ਜਿੱਥੋਂ ਮਰਜੀ। ਹਾਂਜੀ, ਬੋਲੋ ਜੀ।
ਲੈ ਬਾਈ, ਡਾਇਮੰਡ ਦਾ ਰੇਟ ਵੇਖਦੇ ਆ ਕੀ ਲੱਗਦਾ। ਇਹ ਦੋ ਚਾਰ ਟਰਾਲੀਆਂ ਹੀ ਹੁੰਦੀਆਂ ਯਾਰ।
200 ਪੱਕਾ ਜੀ, 220 ਪੱਕੇ, 220 ਪੱਕੇ, 25 ਪੱਕੇ, 30 ਪੱਕੇ, 40 ਪੱਕੇ,
ਹੈਲੋ।
240 ਪੱਕੇ। 60 ਕੁ ਗੱਟੇ ਹੈਗੇ, 60 65 ਗੱਟੇ, 60 ਗੱਟੇ ਨੇ, 70 ਗੱਟੇ ਜੀ। 240 ਪੱਕੇ, 240 ਪੱਕੇ। ਡਾਇਮੰਡ ਹੈ ਯਾਰ।
ਡਾਇਮੰਡ 'ਚ ਬਾਈ ਆਹ ਚੀਜ਼ ਆਈ ਜਾਂਦੀ ਹੈ ਨਾ, ਆਹ ਵੇਖ,
240 ਪੱਕੇ,
ਆਹ ਵੇਖ, ਇਹਦੇ ਕਰਕੇ ਰੇਟ ਘਟਦਾ ਬਾਈ ਜਿਹੜਾ ਆਹ ਹੋ ਜਾਂਦਾ ਆਲੂ।
240 ਪੱਕੇ, 240 ਪੱਕੇ। ਡਾਇਮੰਡ ਹੈ।
ਡਾਇਮੰਡ ਹੈ, ਸ਼ੂਗਰ ਫ੍ਰੀ।
45 ਪੱਕੇ, 50 ਪੱਕੇ, 250 ਪੱਕੇ, 55 ਪੱਕੇ, 60 ਪੱਕੇ, 65 ਪੱਕੇ, 265 ਪੱਕੇ, 265 ਪੱਕੇ, 70 ਪੱਕੇ, 270 ਪੱਕੇ, 75 ਪੱਕੇ, 280 ਪੱਕੇ। ਬੋਲਦਾ ਏ ਖੱਟੂ।
ਲੈ ਬਾਈ, ਇਹਦਾ ਮਤਲਬ ਜੇ ਡਾਇਮੰਡ ਸਿਰੇ ਦੀ ਕੁਆਲਿਟੀ ਆ ਚੀਜ਼ ਨਾ ਹੋਵੇ ਹਨਾ, ਤੇ ਇਹ ਕਿੱਥੋਂ ਕੁ ਤੱਕ ਜਾ ਵੜਦਾ?
400 ਵਿਕ ਜਾਏਗਾ।
400 ਵੀ ਵਿਕ ਜੂਗਾ। ਜਿਵੇਂ ਇਹਦੀ ਕੁਆਲਿਟੀ ਤਾਂ ਰੇਟ ਤਾਂ ਘਟਿਆ, ਵਿੱਚ ਹਰਾ ਆਲੂ ਜ਼ਿਆਦੇ ਹਨਾ ਬਾਈ। ਠੀਕ ਆ, ਜੇ ਸਿਰੇ ਦੀ ਕੁਆਲਿਟੀ ਆਉਂਦੀ ਆ।
ਆ ਰਲਿਆ ਮਿਲਿਆ ਨਾ, ਇਹਦੇ ਗੋਲੀ ਵੀ ਹੈਗੀ।
ਹਾਂ, ਗੋਲੀ ਵੀ ਹੈਗੀ ਆ ਤੇ ਹਰਾ ਆਲੂ ਵੀ ਹੈਗਾ ਬਾਈ ਹਨਾ। ਠੀਕ ਆ ਭਾਈ ਜੀ, ਜੇ ਮੰਨ ਕੇ ਚਲੋ ਆਪਾਂ ਨੂੰ ਕਿਸੇ ਵੀਰ ਭਰਾ ਨੂੰ ਮਾਲ ਚਾਹੀਦਾ ਹਨਾ, ਆਪਣੇ ਲੋਕਲ ਭੇਜ ਦਿੰਦੇ ਆ ਜੀ, ਗੱਡੀਆਂ ਭੇਜ ਦਿੰਦੇ ਆ ਹਨਾ।
ਭੇਜ ਦਿੰਦੇ, ਜਿੱਥੇ ਮਰਜ਼ੀ ਭੇਜ ਲਓ।
ਤੇ ਬਾਈ ਜੀ ਆਪਣਾ ਨੰਬਰ ਜ਼ਰੂਰ ਦੱਸ ਦਿਓ ਆਪਣਾ ਕਿੰਨਾ ਆ ਗਿਆ ਜੀ।
9855577161।
ਠੀਕ ਹੈ ਜੀ, ਇੱਕ ਵਾਰੀ ਪੰਜਾਬੀ ਚ ਵੀ ਬੋਲ ਦਿਓ ਜੀ।
9855577161।
98555 77161।
77161।
ਆਪਣੀ ਦੁਕਾਨ ਦਾ ਨਾਮ ਕੀ ਹੈਗਾ ਜੀ?
Shri Guru Tegh Bahadur Trading Company, shop number 63।
Shri Guru Tegh Bahadur trading company. ਜੇ ਕਿਸੇ ਵੀਰ ਭਰਾ ਨੂੰ ਫਿਰੋਜ਼ਪੁਰ ਦੇ ਵਿੱਚੋਂ ਆਲੂ ਮਿਲ ਚਾਹੀਦਾ ਜੀ ਹਨਾ, ਤੇ ਬਾਈ ਨਾਲ ਕਨੈਕਟ ਕਰ ਲਿਓ। ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਬਾਈ। ਇਹ ਸੀਗੇ ਅੱਜ ਦੇ ਰੇਟ ਜਿਹੜੇ ਚੱਲੇ ਆ ਜੀ ਫਿਰੋਜ਼ਪੁਰ ਮੰਡੀ ਦੇ ਵਿੱਚ ਬਾਈ। ਆੜ੍ਹਤੀਆਂ ਵੀਰਾਂ ਦੇ ਵੀ ਤੁਹਾਨੂੰ ਨੰਬਰ ਦਿੱਤੇ ਆ, ਕਈ ਵੀਰ ਭਰਾ ਕਹਿੰਦੇ ਹੁੰਦੇ ਆ ਵੀ ਆੜ੍ਹਤੀਆਂ ਵੀਰਾਂ ਦੇ ਨੰਬਰ ਜ਼ਰੂਰ ਦਿਆ ਕਰੋ ਹਨਾ, ਤੇ ਆਪਾਂ ਆੜ੍ਹਤੀਆਂ ਵੀਰਾਂ ਦੇ ਵੀ ਨੰਬਰ ਤਾਂ ਦਿੱਤੇ ਆ ਵੀ ਤੁਹਾਡੇ ਨਾਲ ਕਨੈਕਟ ਹੋ ਜਾਇਆ ਕਰੇ ਤੇ ਤੁਸੀਂ ਆਦਾ ਮਾਲ ਸ਼ਾਲ ਜੇ ਕਿਸੇ ਵੀਰ ਭਰਾ ਨੇ ਵਪਾਰੀ ਨੇ ਖਰੀਦਣਾ ਇੱਥੋਂ ਖਰੀਦ ਸਕਦਾ ਜੀ, ਕਿਉਂਕਿ ਮੇਨ ਲੋਡਿੰਗ ਮੰਡੀ ਫਿਰੋਜ਼ਪੁਰ ਮੰਡੀ ਆ ਜਾਂਦੀ ਆ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਬਾਈ।